ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ verna 2011/12 ਮਾਡਲ ਜੀ। ਬਹੁਤ ਹੀ ਵਧੀਆ ਤੇ ਸਾਫ਼ ਗੱਡੀ, ਤੇ ਸਿਰਫ ਕਿੱਦਾਂ ਤੁਸੀਂ 70-80 ਹਜ਼ਾਰ ਦੀ ਡਾਊਨ ਪੇਮੈਂਟ ਕਰਕੇ ਲਿਜਾ ਸਕਦੇ ਹੋ, ਵੀ ਪੂਰੀ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਨੂੰ ਐਂਡ ਤੱਕ ਜੁੜੇ ਰਹੋ ਤੇ ਵੀਡੀਓ ਨੂੰ ਪੂਰਾ ਦੇਖਿਓ ਜੀ। ਬਹੁਤ ਹੀ ਸਾਫ਼ ਸੁਥਰੀ ਗੱਡੀ ਆ। ਆਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਗੱਡੀ ਬਾਰੇ। verna ਫਲੂਇਡਿਕ ਨਵੀਂ ਸ਼ੇਪ ਦੀ ਸਾਫ਼ ਸੁਥਰੀ ਗੱਡੀ ਜੀ, PB Punjab number ਦੀ ਗੱਡੀ ਆ, ਦੂਸਰੇ ਨਾਮ ਤੇ ਆ ਜੀ, ਸੈਕਿੰਡ ਓਨਰ ਗੱਡੀ ਆ। ਲੋਕੇਸ਼ਨ ਗੱਡੀ ਦੀ ਹੈਗੀ ਜੀ ਕਪੂਰਥਲਾ ਦੇ ਨੀਅਰ, ਕਪੂਰਥਲਾ ਦੇ ਨੀਅਰ ਖੜ੍ਹੀ ਹੋਈ ਆ ਗੱਡੀ। ਤੇ ਜੇ ਗੱਲ ਕਰੀਏ ਇੰਜਨ ਗੇਅਰ ਦੀ, ਇੰਜਨ ਗੇਅਰ ਦੀ ਫੁੱਲ ਗਰੰਟੀ ਵਾਲੀ ਗੱਡੀ ਹੈ ਜੀ। ਬਹੁਤ ਹੀ ਸਾਫ਼ ਗੱਡੀ ਪਈ ਆ ਤੇ ਆਊਟਲੁੱਕ ਵੀ ਦੇਖੋ ਗੱਡੀ ਦੀ ਕਿੱਦਾਂ ਲਿਸ਼ਕ ਰਹੀ ਹੈ ਗੱਡੀ। ਬਹੁਤ ਹੀ ਜ਼ਿਆਦਾ ਸਾਂਭੀ ਹੋਈ ਗੱਡੀ ਆ ਮਾਲਕਾਂ ਨੇ। ਟਾਇਰ ਟੱਪੇ ਦੀ ਗੱਲ ਕਰੀਏ, ਇੱਧਰਲੀ ਸਾਈਡ ਦੀਆਂ ਫੋਟੋਆਂ ਤੁਸੀਂ ਦੇਖ ਲਓ। ਜੇ ਗੱਲ ਕਰੀਏ ਆਪਾਂ ਟਾਇਰ ਟੱਪੇ ਦੀ, ਤੇ ਟਾਇਰ ਟੱਪਾ ਲਗਭਗ 80% ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਕੋਈ ਵੀ ਤੁਹਾਨੂੰ ਟਾਇਰ ਵਗੈਰਾ ਪਾਉਣ ਦੀ ਲੋੜ ਨਹੀਂ ਹੈਗੀ, ਪੂਰੇ ਵਧੀਆ ਕੰਡੀਸ਼ਨ ਵਿੱਚ ਟਾਇਰ ਟੂਰ ਗੱਡੀ ਦੇ ਓਕੇ ਮਿਲਣਗੇ ਤੁਹਾਨੂੰ ਸਾਰਾ ਕੁਛ। AC, heater, ਹਰੇਕ ਚੀਜ਼ ਗੱਡੀ ਦੀ ਵਰਕਿੰਗ ਹੈ ਜੀ। ਪੂਰੀ ਜਿਹਨੂੰ ਕਹਿ ਲਈਏ ਕੋਕਾ ਗੱਡੀ ਆ। ਤੇ verna ਤੁਹਾਨੂੰ ਪਤਾ ਹੀ ਹੈ, ਐਵਰੇਜ ਵਧੀਆ ਗੱਡੀ ਦੀ, 20 ਪਲੱਸ ਦੀ ਐਵਰੇਜ, 20 ਤਾਂ ਨੋਰਮਲ ਹੀ ਐਵਰੇਜ 20 ਦੀ ਤਾਂ ਦੇ ਹੀ ਜਾਂਦੀ ਆਰਾਮ ਨਾਲ। ਇੰਨੀ ਐਵਰੇਜ ਤਾਂ ਜਦੋਂ ਮਰਜ਼ੀ ਚੈੱਕ ਕਰ ਸਕਦੇ ਤੁਸੀਂ। ਬਾਕੀ ਜੇ ਗੱਲ ਕਰੀਏ ਰੇਟ ਦੀ, ਰੇਟ ਦੀ ਜਿਹੜੀ ਡਿਮਾਂਡ ਹੈ ਵੀਰ ਦੀ, ਡਿਮਾਂਡ 3 ਲੱਖ ਦੀ ਕੀਤੀ ਹੈ ਉਹਨਾਂ ਨੇ। ਬਾਕੀ ਮੌਕੇ 'ਤੇ ਤੁਹਾਡੀ ਲੈਸ ਹੋ ਜੂਗੀ, ਜਿੰਨੇ ਦਾ ਵੀ ਤੁਹਾਡਾ ਸੌਦਾ ਹੋ ਜੇ, ਆਹਮਣੇ ਸਾਹਮਣੇ ਸੌਦਾ ਕਰਾ ਦਿੱਤਾ ਜਾਏਗਾ। ਤੇ ਜਿਹੜੇ ਵੀਰ ਨੇ ਲੈਣੀ ਹੋਵੇ, ਸਾਡਾ ਨੰਬਰ ਸਕਰੀਨ 'ਤੇ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਆ ਜੀ। ਬਹੁਤ ਹੀ ਵਧੀਆ ਤੇ ਸਾਫ਼ ਸੁਥਰੀ ਗੱਡੀ ਆ, ਸ਼ਾਨਦਾਰ ਗੱਡੀ ਜਿਹਨੂੰ ਕਹਿ ਲਈਏ, ਕੋਈ ਐਕਸੀਡੈਂਟ ਨਹੀਂ। ਵੇਖੋ ਲਗਭਗ ਪੂਰੀ ਓਰੀਜਨਲ ਵਰਗੀ ਗੱਡੀ ਜਿਹਨੂੰ ਕਹਿ ਸਕਦੇ ਹਾਂ, ਸਾਫ਼ ਸੁਥਰੀ। ਤੇ ਜਿਹੜੇ ਵੀ ਡਾਊਨ ਪੇਮੈਂਟ ਕਰਨ ਦੇ ਚਾਹਵਾਨ ਆ, 70-80 ਹਜ਼ਾਰ ਦੀ ਡਾਊਨ ਪੇਮੈਂਟ ਕਰਕੇ ਵੀ ਲਿਜਾ ਸਕਦੇ ਆ। ਬਾਕੀ ਲੋਨ ਹੋ ਜਾਊਗਾ, ਲੋਨ ਦੀ ਫੈਸਿਲਿਟੀ ਪੂਰੇ ਪੰਜਾਬ ਦੇ ਵਿੱਚ ਅਵੇਲੇਬਲ ਹੈਗੀ ਆ। ਅੰਦਰੋਂ ਵੇਖੋ ਜੀ, ਇੰਟੀਰੀਅਰ ਕਿੰਨਾ ਸਾਫ਼ ਪਿਆ ਗੱਡੀ ਦਾ। ਸੀਟ ਕਵਰ ਵੀ ਪੂਰੇ ਟੌਪ ਦੇ ਪਵਾਏ ਹੋਏ ਆ, ਪੂਰੇ ਘੈਂਟ ਸੀਟ ਕਵਰ ਜਿਹਨੂੰ ਆਪਾਂ ਕਹਿ ਲਈਏ, ਉਹ ਸੀਟ ਕਵਰ ਲੱਗੇ ਹੋਏ ਆ ਗੱਡੀ ਨੂੰ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।